ਹਾਂਜੀ ਸਰ, ਕੀ ਮਾਮਲਾ?
ਐਸਐਸਪੀ ਬਠਿੰਡਾ ਸਾਹਿਬ ਵੱਲੋਂ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਵਿੱਢੀ ਗਈ ਹੈ। ਉਸੇ ਲੜੀ ਦੇ ਤਹਿਤ ਸਾਡੇ ਐਸਐਚਓ ਕਨਾਲ ਕਲੋਨੀ ਵੱਲੋਂ ਅ, ਗਸ਼ਤ ਦੇ ਸੰਬੰਧ ਦੇ ਵਿੱਚ ਬੀ ਰੋਡ ਤੇ ਜਾ ਰਹੇ ਸੀ ਤਾਂ ਰਸਤੇ ਦੇ ਵਿੱਚ ਇੱਕ ਸ਼ੱਕੀ ਔਰਤ ਮਿਲੀ। ਉਸ ਨੂੰ ਰੋਕ ਕੇ ਉਸ ਦਾ ਨਾਮ ਪੁੱਛਿਆ ਗਿਆ, ਜਿਸ ਨੇ ਆਪਣਾ ਨਾਮ ਰਣਜੀਤ ਕੌਰ, ਪਤਨੀ ਪਰਮਜੀਤ ਸਿੰਘ, ਵਾਸੀ ਲਾਲ ਸਿੰਘ ਬਸਤੀ ਬਠਿੰਡਾ ਦੱਸਿਆ, ਜਿਸ ਦੀ ਤਲਾਸ਼ੀ ਲੈਣ ਦੇ ਲਈ ਕੰਟਰੋਲ ਤੋਂ ਮੈਨੂੰ ਫੋਨ ਆਇਆ। ਜਦ ਮੈਂ ਜਾ ਕੇ ਮੌਕੇ ਤੇ ਪਹੁੰਚ ਕੇ ਉਹਦੀ ਬੈਗ ਦੀ, ਜਿਹੜਾ ਉਹਦੇ ਕੋਲ ਬੈਗ ਪਕੜਿਆ ਹੋਇਆ ਸੀ, ਉਹਦੀ ਤਲਾਸ਼ੀ ਲਈ ਤਾਂ ਉਸ ਦੇ ਵਿੱਚੋਂ ਸਤਾਰਾਂ ਸੌ ਨਸ਼ੀਲੀ ਗੋਲੀ ਜਿਹੜੀ ਸੀ ਬਰਾਮਦ ਹੋਈ ਤੇ ਇੱਕ ਲੱਖ ਪੰਜ ਹਜ਼ਾਰ ਰੁਪਈਆ ਡਰੱਗ ਮਨੀ ਬਰਾਮਦ ਹੋਈ, ਜਿਨ੍ਹਾਂ ਨੂੰ ਅਸੀਂ ਕਬਜ਼ੇ 'ਚ ਲੈ ਕੇ ਉਹਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ ਗਿਆ ਹੈਗਾ, ਉਹਦੀ ਗ੍ਰਿਫਤਾਰੀ ਪਾ ਲਈ।
ਕੌਣ ਰਹਿਣ ਵਾਲੇ ਕਿੱਥੋਂ ਦੀ?
ਬਠਿੰਡਾ ਦੀ ਰਹਿਣ ਵਾਲੀ ਆ, ਲਾਲ ਸਿੰਘ ਬਸਤੀ ਦੀ ਹੀ ਰਹਿਣ ਵਾਲੀ ਹੈ।
ਇਸ ਦੇ ਪਹਿਲਾਂ ਵੀ ਮੁਕੱਦਮਾ ਦਰਜ ਹੈ ਇਸ ਤੋਂ ਕੋਈ?
ਹਾਂਜੀ, ਇਹਦੇ ਖਿਲਾਫ ਪਹਿਲਾਂ ਵੀ ਇੱਕ ਪੰਦਰਾਂ ਗ੍ਰਾਮ ਜਿਹੜਾ ਹੈਗਾ ਹੈਰੋਇਨ ਦਾ ਮੁਕੱਦਮਾ ਦਰਜ ਹੋਇਆ ਹੈਗਾ। ਇਹ ਨਸ਼ੇ ਵੇਚਣ ਦਾ ਧੰਦਾ ਕਾਫੀ ਸਮੇਂ ਤੋਂ ਕਰਦੀ ਆਈ ਹੈ। ਇਹਦੇ ਖਿਲਾਫ ਜਿਹੜੇ ਦੋ ਮੁਕੱਦਮੇ ਓਵਰਡੋਜ਼ ਦੇ, ਜਿਹੜੇ ਇੱਥੇ ਡੈਥ ਹੋਈਆਂ ਸੀ, ਉਹਨਾਂ ਮੁਕੱਦਮੇ ਦੇ ਵਿੱਚ ਨੋਮੀਨੇਟ ਕੀਤੀ ਗਈ ਸੀ। ਉਹਦੇ ਵਿੱਚੋਂ ਇੱਕ ਮੁਕੱਦਮੇ ਦੇ ਵਿੱਚ ਇਹਦੀ ਜਿਹੜੀ ਹੈ ਗ੍ਰਿਫਤਾਰੀ ਹੋ ਚੁੱਕੀ ਸੀ। ਇੱਕ ਸਾਡੇ ਕਨਾਲ ਦੇ ਥਾਣੇ ਦਾ ਮੁਕੱਦਮਾ ਹੀ ਹੈਗਾ ਜਿਹੜਾ ਪਿਛਲੇ ਮਹੀਨੇ ਹੀ ਦਰਜ ਹੋਇਆ ਗਾ, ਉਹਦੇ 'ਚ ਇਹਦੀ ਗ੍ਰਿਫਤਾਰੀ ਬਾਕੀ ਸੀ, ਉਹਦੇ ਵਿੱਚ ਵੀ ਅਸੀਂ ਉਹਨੂੰ ਗ੍ਰਿਫਤਾਰ ਕਰ ਰਹੇ ਹਾਂ।
ਕਿੱਥੋਂ ਲੈ ਕੇ ਆਈ ਸੀ?
ਇਹ ਕੋਈ ਵਿੱਕੀ ਨਾਂ ਦਾ ਲੜਕਾ ਹੈਗਾ ਜਿਹੜਾ ਇਹਨੂੰ ਸਪਲਾਈ ਕਰਕੇ ਜਾਂਦਾ ਹੈ, ਗੋਲੀਆਂ ਵੀ ਸਪਲਾਈ ਕਰਦਾ ਹੈਗਾ, ਹੈਰੋਇਨ ਵੀ ਇਹਨੂੰ ਸਪਲਾਈ ਉਹੀ ਕਰਕੇ ਦੇ ਕੇ ਜਾਂਦਾ। ਉਹਦੇ ਬਾਰੇ ਅਸੀਂ ਅੱਗੇ ਵੈਰੀਫਾਈ ਕਰ ਰਹੇ
ਬਠਿੰਡੇ ਹੀ ਬਠਿੰਡੇ ਸਪਲਾਈ ਕਰਦਾ?
ਹਾਂ। ਹਾਂਜੀ।
ਇਹ ਨਸ਼ੇ ਵਾਲੀਆਂ ਗੋਲੀਆਂ ਦਾ ਕੋਈ ਨਾਮ ਜਾਂ ਕੀ ਹੈ?
ਹਾਂਜੀ, ਇਹ ਹੈਗੀ ਹੈ ਜੀ ਅਲਟਰਾ ਸੇਫ ਜ਼ੀਰੋ ਪੁਆਇੰਟ ਪੰਜ ਐਮ ਜੀ ਹੈ, ਇੱਕ ਹੈਗੀ ਹੈਗੀ ਅਲਪਰੋਜ਼ੋ ਜ਼ੀਰੋ ਪੁਆਇੰਟ ਪੰਜ ਐਮ ਜੀ।
ਇਹ ਇਕੱਠੀਆਂ ਹੀ ਦਿੰਦੀ ਸੀ ਕਿਸੇ ਨੂੰ ਕਿ ਰਿਟੇਲ ਵੀ ਵੇਚਦੀ?
ਨਹੀਂ, ਇਹ ਥੋੜ੍ਹੇ ਥੋੜ੍ਹੇ ਰਿਟੇਲ ਦੇ ਵਿੱਚ ਵੇਚਦੀ ਹੈ, ਪੁਰਾਣੇ ਕਰ ਰਹੇ। ਇਹਦੀ ਫੈਮਿਲੀ ਬੈਕਗ੍ਰਾਉਂਡ ਵੀ ਹੈਗੀ ਹੈ ਜਿਹੜੀ ਇਹਦੇ ਇਹਦੇ ਪਿੱਛੇ ਜੇ ਬੇਟੇ ਤੇ ਮੁਕੱਦਮਾ ਦਰਜ ਹੋਇਆ ਸੀ। ਫੈਮਿਲੀ ਬੈਕਗ੍ਰਾਉਂਡ ਵੀ ਇਹਦੀ ਨਸ਼ਾ ਵੇਚਣ ਦੀ ਆਦੀ ਹੈ ਸਾਰੀ।
ਜਿਹੜੇ ਬੰਦੇ ਦੇ ਤੋਂ ਲੈ ਕੇ ਆਉਂਦੀ ਹੈ, ਕੋਈ ਪੁੱਛਗਿੱਛ ਤੋਂ ਬਾਅਦ ਉਸਨੇ ਅਹ, ਉਸਨੂੰ ਫੜਿਆ ਜਾਂ?
ਜਿਹੜੀ ਹਜੇ ਉਹਦੀ ਪਹਿਲੀ ਅਹ, ਪੁੱਛਗਿੱਛ ਕੀਤੀ ਹੈ, ਉਹਦੇ ਵਿੱਚ ਸਿਰਫ ਇਹ ਵਿੱਕੀ ਨਾਂ ਦਾ ਬੰਦਾ ਹੀ ਦੱਸ ਰਹੀ ਹੈ, ਜਿਹਨੂੰ ਇਹ ਅੰਮ੍ਰਿਤਸਰ ਦੇ ਰਹਿਣ ਵਾਲਾ ਦੱਸ ਰਹੀ ਹੈ। ਅੱਗੇ ਉਹਦੀ ਡੂੰਘਾਈ ਨਾਲ ਪੜਤਾਲ ਕਰਾਂਗੇ, ਉਹਦੀ ਐਡਰੈਸ ਵਗੈਰਾ ਕਨਫਰਮ ਕਰਾਂਗੇ, ਅੱਗੇ ਜੋ ਆਏਗਾ ਸਫਾ ਮਿਸਲ ਤੇ ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਹੋਰ ਵੀ ਨਾਲ ਲੋਕਾਂ ਤੋਂ ਸ਼ਾਮਲ ਹੋ ਗਈ?
ਉਹ ਵੈਰੀਫਾਈ ਅਸੀਂ ਕਰ ਰਹੇ ਹਾਂ ਜੀ। ਪੜਤਾਲ ਦੌਰਾਨ ਜੋ ਵੀ ਸਾਹਮਣੇ ਆਇਆ, ਉਹਦੇ ਵੀ ਖਿਲਾਫ ਕਾਰਵਾਈ ਕਰਾਂਗੇ।